ਗੁਰੂ ਜੀ ਦਾ ਖਾਲਸਾ ਬਾਏ ਗੁਰੂ ਜੀ ਦੀ ਫਤਿਹ ਸਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਚਰਨ ਛੋਪਾ ਪ੍ਰਾਪਤ ਬਟਾਲਾ ਤੋਂ 5 ਕਿਲੋਮੀਟਰ ਦੂਰ ਦੇ ਗੁਰਦੁਆਰਾ ਫਲਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਜਦੋਂ ਬਟਾਲੇ ਵਿਆਹਣ ਵਾਸਤੇ ਆਏ ਸੀ ਕਿ ਉੱਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਤਰਕਸਾਰ ਸਹਿਰ ਕਰਦੇ ਕਰਦੇ ਐਸਥਾਨ ਤੇ ਪਹੁੰਚ ਗਏ ਸੀ ਉਹ ਤਸਵੀਰ ਤੁਹਾਨੂੰ ਦਿਖਾ ਦਾਂਗੇ ਗੁਰਦੁਆਰਾ ਫਲਾਈ ਸਾਹਿਬ ਬਟਾਲਾ ਤੋਂ ਕਰੀਬ 5 ਕਿਲੋਮੀਟਰ ਦੂਰੀ ਤੇ ਗੁਰਦੁਆਰਾ ਫਲਾਈ ਸਾਹਿਬ ਸੁशोਭਿਤ ਤੇ ਅੱਜ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ዳਤਨ ਜਰੀਏ ਪਲਾਈ ਦੀ ዳਤਨ ਜਰੀਏ ਅਤੇ ਗੱਡੀ ਸੀ ਕਿ ਅੱਜ ਅੱਜ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਗਤਾਂ ਜਰੀਆਂ ਨੇ ਅਤੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਬੜੀ ਕੇਫਾਇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਟਾਲਾ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਵਾਣ ਵਾਸਤੇ ਆਏ ਸੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਉਸ ਤੋਂ ਬਾਅਦ 5 ਕਿਲੋਮੀਟਰ ਦੂਰੀ ਤੇ ਆ ਗੁਰਦੁਆਰਾ ਖਲਾਈ ਸਾਹਿਬ ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਇੱਥੇ ਨਤਮਸਤਕ ਹੋ ਰਹੇ ਨੇ ਕਿ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਤੇ ਪਹੁੰਚੀਆਂ ਨੇ ਕੀ ਉਹਨਾਂ ਦਾ ਕਹਿਣਾ ਹੈ ਗੱਲਬਾਤ ਕਰਦੇ ਹਾਂ ਬਬੇ ਸਸਕਲ ਦੀ ਸਸਕਲ ਕੀ ਨਾਮ ਦੇ ਇੰਦਰ ਜੀ ਤੋਂ ਆਏ ਸਰ ਗੱਦੀ ਨੂੰ ਆਏ ਸੋ ਕਿੱਦਾਂ ਦੇਖਦੇ ਹੋ ਤੁਸੀਂ ਬਾਬਾ ਜੀ ਦੀ ਕਿਰਪਾ ਇੱਥੇ ਵੀ ਹਜ਼ਾਰਾਂ ਲਿਨੀ ਲੱਖਾਂ ਦੀ ਤਦਾਰ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਕੀ ਕਹਿਣਾ ਚਾਹੀਦਾ ਨਹੀਂ ਤੇ ਕਹਿਣਾ ਕੀ ਹੈ ਤੇ ਬਾਬੇ ਦੀ ਕਿਰਪਾ ਧੰਨ ਧੰਨ ਬਾਬੇ ਨਾਨਕ ਦੇਵ ਜੀ ਦੀ ਇਹ ਕਿਰਪਾ ਸਦਕਾ ਹੀ ਇਹ ਬੜੇ ਚਿਰਾਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਜੀ ਬਹੁਤ ਦੁਨੀਆ ਦੀ ਨਮਸਤਕ ਹੁੰਦੀ ਹੈ ਬਹੁਤ ਦੂਰੋਂ ਦੂਰੋਂ ਲੋਕੀ ਮੱਥਾ ਟੇਕਣ ਆਉਂਦੇ ਜੀ ਇਹ ਆਂਦਾ ਦੇਣੀ ਹੈ ਜਿਹੜਾ ਮਤਲਬ ਕਿ ਹਰ ਬੰਦਾ ਇੱਥੇ ਨਮਸਤਕ ਹੁੰਦਾ ਆਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਵਿਆਹ ਨਾਲ ਵਾਸਤੇ ਬਟਾਲੇ ਪੁੱਜੇ। ਉਸ ਤੋਂ ਬਾਅਦ ਸੈਰ ਕਰਦੇ ਕਰਦੇ ਅੱਥੇ ਆ ਗਏ ਤੇ ਬਾਬੇ ਨਾਨਕ ਦੀ ਕਿਰਪਾ ਹੋ ਗਈ ਅੱਜ ਹਜ਼ਾਰਾਂ ਨਹੀਂ ਲੱਖਾਂ ਦੀ ਇਤਜ਼ਾਰ ਚ ਸੰਗਤ ਜਿਹੜੀ ਨਤਮਸਤਕ ਹੁੰਦੀ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਆ। ਜਰੂਰ ਜੀ ਇਹ ਤੇ ਆਪਣਾ ਸਿੱਖ ਇਤਿਹਾਸ ਦਾ ਬਹੁਤ ਵਧੀਆ ਮਤਲਬ ਅੱਜ ਦਾ ਦੇ ਨੇ ਜਿਹੜਾ ਬਾਬਾ ਨਾਨਕ ਨੇ ਆਪਣਾ ਮੱਝ ਦੀ ਧਰਤੀ ਤੇ ਪੈਰ ਰੱਖਿਆ ਤੇ ਆਪਣੇ ਵਿਆਹ ਤੋਂ ਬਾਅਦ ਇੱਥੇ ਉਹ ਉਤਤਨ ਕਰਦੇ ਕਰਦੇ ਇੱਥੇ ਆਏ ਤੇ ਆਪਣਾ ਇਹ ਜੋ ਵੀ ਅਫਲਾਈ ਸਾਹਿਬ ਦਾ ਰੁਕ ਲਗਾਇਆ ਤੇ ਜਿਹਨੂੰ ਅੱਜ ਤੱਕ ਦੁਨੀਆ ਪੂਜਦੀ ਆ ਨਮਸਤਕ ਹੁੰਦੀ ਆ ਜੋ ਵੀ ਹੈ ਬਾਬੇ ਨਾਨਕ ਦਾ ਮੇਲਾ ਚੱਲਦਾ ਆ ਰਿਹਾ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਬਾਬੇ ਨਾਨਕ ਦੀ ਕਿਰਪਾ ਹੈ ਜੀ ਮਾਝੇ ਦੀ ਧਰਤੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਨੇ ਤੇ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਵੀ ਕਿਰਪਾ ਹੋਈ ਹੈ ਸੋ ਆਪਾਂ ਅੱਜ ਜਿਹੜੇ ਗ੍ਰੰਥੀ ਸਿੰਘ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਗੁਰੂ ਨੂੰ ਪਿਆਰੀ ਸਾਧ ਸੰਗਤ ਜੀ ਅੱਜ ਆਪ ਜੀ ਇਸ ਸਥਾਨ ਦੇ ਦਰਸ਼ਕ ਦੇਦਾਰ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫਲਾਈ ਸ਼ਾਹ ਸਤਿਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ ਹੈ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ 1544 ਫਿਕਰਮੇ ਸੰਮਤ ਨੂੰ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਬਰਾਤ ਦੇ ਸਹਿਦ ਸਾਜਵਾਜ ਕੇ ਬਟਾਲੇ ਦੀ ਧਰਤੀ ਤੇ ਜਗਤ ਮਾਤਾ ਸ਼ਲੱਖਣੀ ਜੀ ਨੂੰ ਵਿਆਹਣ ਵਾਸਤੇ ਆਏ ਸੀ ਉਹ ਉਸ ਤੋਂ ਦੂਸਰੇ ਦਿਨ ਸਤਿਗੁਰੂ ਗਰੀਬ ਨਵਾਜ਼ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਕੁਝ ਸਾਧੂਆਂ ਨੂੰ ਦਰਸ਼ਨ ਦੇਦਾਰ ਦੇ ਕੇ ਨਿਹਾਲ ਕਰਨ ਵਾਸਤੇ ਪਹੁੰਚੇ ਨੇ। ਪਰ ਮਹਾਰਾਜ ਜੀ ਸੁਵੇਰ ਦੇ ਸਮੇਂ ਇੱਥੇ ਪਹੁੰਚੇ ਸਨ। ਉਹ ਸਵਕਤ ਸਤਿਗੁਰੂ ਜੀ ਮਹਾਰਾਜ ਫਲਾਈ ਵੀ ਦਾਤਨ ਕਰ ਰਹੇ ਸਨ। ਉਹ ਦਾਤਨ ਮਹਾਰਾਜ ਜੀ ਨੇ ਇੱਥੇ ਗੱਡ ਦਿੱਤੀ ਸੀ ਜਿਹੜੀ ਵੱਡੀ ਫਲਾਈ ਦਾ ਸਰੂਪ ਧਾਰਨ ਕਰ ਗਈ ਹੈ। ਔਰ ਇਸ ਲੰਬਾ ਸਮਾਂ ਸੰਗਤਾਂ ਇਥੋਂ ਨਗਰ ਦੀਆਂ ਆਪੇ ਸਜੋ ਕਰਕੇ ਸੇਵਾਵਾਂ ਕਰਦੀਆਂ ਰਹੀਆਂ। ਤੇਰੇ ਸਮੇਂ ਨੇ ਕਰਵਟ ਲਈ ਇਹ ਅਚਲ ਸਾਹ ਵਾਲੇ ਸਥਾਨ ਤੇ ਸੰਤ ਬਾਬਾ ਬਸਤਾ ਸਿੰਘ ਜੀ ਦੀ ਕਾਰ ਸੇਵਾ ਵਾਲੇ ਮਹਾਂਪੁਰਸ਼ ਸੇਵਾਵਾਂ ਕਰਾ ਰਹੇ ਸੀ ਇਲਾਕੇ ਨੇ ਜਾ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਹੈ ਔਰ ਮਹਾਂਪੁਰਸ਼ਾਂ ਨੇ ਇੱਥੇ ਆ ਕੇ ਸੋ ਜਿਹੜੀ ਫਲਾਈ ਸਾਹਿਬ ਸਥਾਨ ਦੀ ਸੇਵਾ ਜਿਹੜੀ ਆਰੰਭ ਕਰਵਾਈ ਉਹਨਾਂ ਤੋਂ ਬਾਅਦ ਉਹਨਾਂ ਦੀ ਜਿਹੜੀ ਨਜ਼ਰ ਦਾ ਉਹਨਾਂ ਦੇ ਰਹਿਨੁਮਾਈ ਹੇਠ ਹੀ ਉਹਨਾਂ ਦੇ ਜਥੇ ਵਿੱਚ ਜਿਹੜੇ ਜਥੇਦਾਰ ਸੰਤ ਬਾਬਾ ਹਜੂਰਾ ਸਿੰਘ ਜੀ ਉਨਾ ਨੂੰ ਇਸ ਸਥਾਨ ਦੀ ਜਿਹੜੀ ਜ਼ਿੰਮੇਵਾਰੀ ਬਾਬਾ ਬਸਤਾ ਸਿੰਘ ਜੀ ਨੇ ਦਿੱਤੀ ਤੇਰਾ ਜਿੰਨਾ ਵੀ ਅੱਜ ਤੁਸੀਂ ਇੱਥੇ ਬਣਿਆ ਹੋਇਆ ਵਿਸ਼ਾਲ ਇਮਾਰਤ ਦਾ ਢਾਂਚਾ ਜਾਂ ਪਵਿੱਤਰ ਇਮਾਰਤ ਜਿਹੜੀ ਸਤਗੁਰੂ ਜੀ ਦੇ ਦਰਬਾਰ ਦੀ ਹੈ ਪ੍ਰਕਰਮਾ ਔਰ ਸਰੋਵਰ ਇਹ ਸਾਰਾ ਕੁਝ ਬਾਬਾ ਹਜੂਰਾ ਸਿੰਘ ਜੀ ਨੇ ਆਪਣੀ ਦੇਖ ਰੇਖੇਟ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਔਰ ਉਦੋਂ ਤੋਂ ਇਹ ਇੱਥੇ ਪੱਕੀ ਮਰਿਆਦਾ ਰਹੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਤੋਂ ਅਗਲੇ ਦਿਨ અમૃત વેળા ਤੋਂ ਲੈ ਕੇ देर रात तक भारी जोड मेला सजदा है जिस ਵਿੱਚ दीवान और गुरु के लंगर अटूट वरत उन दे, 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 दे ने जिथे आत्मिक भोजन और तन ਦਾ ਭੋਜਨ ਦੋਵੇਂ अटूट ਵਰਤਾਏ ਜਾਂਦੇ ਹੁਣ ਉਹਨਾਂ ਤੋਂ ਬਾਅਦ ਬਾਬਾ ਹਜੁਰਾ ਸਿੰਘ ਜੀ ਤੋਂ ਬਾਅਦ ਬਾਬਾ ਦਲੇਰ ਸਿੰਘ ਜੀ ਜਿਹੜੇ ਹਨ ਉਹ ਇਸ સ્થાન ਦੀ ਸੇਵਾ ਨੂੰ ਨਿਭਾ ਰਹੇ ਨੇ ਜਿਹੜੇ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਤੋਂ ਬਾਅਦ ਸੰਗਤਾਂ ਦੇ ਇਲਾਕੇ ਦੇ ਸਾਰੇ ਸਹਿਯੋਗ ਦੇ ਨਾਲ ਸੇਵਾਵਾਂ ਕਰ ਰਹੇ ਨੇ ਔਰ ਇੱਥੇ ਕਥਾਕੀਰਤਾ ਔਰ ਡੇਲੀ ਜਿਹੜੀ ਐ ਉਹ ਸੰਥਿਆ ਦੀਆਂ ਕਲਾਸਾਂ ਦੀ ਸੇਵਾ ਵੀ ਜਿਹੜੀ ਇਹਨਾਂ ਨੇ ਹੁਣ ਨਵੇਂ ਤਰੀਕੇ ਦੇ ਨਾਲ ਆਰੰਭ ਕਰਵਾਈ ਐ ਔਰ ਸਾਰੀ ਸੇਵਾ ਜਿਹੜੀ ਐ ਇਹਨਾਂ ਨੂੰ ਹੀ ਬਣ ਹੁੰਦੀ ਐ ਬਾਬਾ ਦਲੇਰ ਸਿੰਘ ਜੀ ਸੰਗਤਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਵਿਧਾਈ ਦੀ ਜਿਹੜੀ ਐ ਉਹ ਸਾਂਝ ਆਪ ਜੀ ਨੂੰ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੰਗ ਦੇ ਜੀ ਦੇ ਆਪਰਪਰੇ ਆਈਆਂ ਹੈਆਂ ਸੰਗਤਾਂ ਨੂੰ ਪੂਰਗਰਾ ਦੇ ਚੱਲ ਕੇ ਲੱਖ ਲੱਖ ਵਧਾਈਏ ਪਾਸ਼ਾ ਜੀ ਦੇ ਵਿਆਹ ਦੇ ਸੰਕਾਂ ਨੂੰ ਸੇਵਾ ਕਰਕੇ ਤਨ ਕਰਕੇ ਮਾਨ ਕਰਕੇ ਧੰਨ ਕਰਕੇ ਆਪਣਾ ਜੀਵਨ ਸਰਵ ਕਰ ਰਹੀਆਂ ਸੰਕਾਂ ਬਹੁਤ ਬਹੁਤ ਵਧਾਈ ਹੋ ਸੰਕਾਂ ਵਾਹਿਗੁਰੂ ਦਾ ਖਾਲਸਾ ਚਿਰਗੁਰ ਨਾਨਕ ਦੇਵ ਜੀ ਅਤੇ ਮਾਤਾ ਸੁਲਖਣੀ ਦੇਵੀ ਜੀ ਦਾ ਵਿਆਹ ਪੁਰਬ ਜਰਾਏ ਉਹ ਬਟਾਲਾ ਦੀ ਧਰਤੀ ਤੇ ਬੜੀ ਖੁਸ਼ੀਆਂ ਤੇ ਚਾਹਮਾਂ ਦੇ ਨਾਲ ਮਨਾਇਆ ਗਿਆ ਉਸ ਤੋਂ 5 ਕਿਲੋਮੀਟਰ ਦੂਰੀ ਤੇ ਗੁਰਦੁਆਰਾ ਫਲਾਈ ਸਾਹਿਬ ਸਸੋਬਿਤ ਹੈ ਜਿੱਥੇ ਕੀ ਸ੍ਰੀ ਗੁਰੂ ਨਾਨਕ ਦੇਵ ਜੀ ਤਰਕ ਸਾਹਿਬ ਸਿਰਸਰੇ ਦਾਤਨ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ ਸੀ ਤੇ ਉਹਨਾਂ ਨੇ ਇੱਥੇ ਜਿਹੜੀ ਦਾਤਨ ਸੀ ਉਹ ਗੱਡ ਦਿੱਤੀ ਤੇ ਅੱਜ ਕਿਤੇ ਨਾ ਕਿਤੇ ਉਹ ਦਾਤਨ ਦਾ ਜਿਹੜਾ ਦਰਖਤ ਹੈ ਬਹੁਤ ਵੱਡਾ ਦਰਖਤ ਬਣ ਗਿਆ ਤੇ ਲੋਕ ਜਿਹੜੇ ਨੇ ਇੱਥੇ ਨਮਸਤਕ ਹੁੰਦੇ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਫਾਪਾ ਗਰੰਤੀ ਸਿੰਘ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਬਹੁਤ ਪ੍ਰਾਤਣ ਗੁਰਦੁਆਰਾ ਹੈ ਤੇ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਣ ਕੇ ਦਾਤਨ ਜਿਹੜੀ ਗੱਡੀ ਸੀ ਤੇ ਅੱਜ ਉਹ ਦਰਖਤ ਫਲਾਈ ਸਾਹਿਬ ਦਾ ਜਿਹੜਾ ਦਰਖਤ ਬਣਿਆ ਹੋਇਆ ਤੇ ਹਜ਼ਾਰਾਂ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਗਤ ਪਹੁੰਚਦੀ ਏ ਤੇ ਗੁਰਦੁਆਰਾ ਕਮੇਟੀ ਵੱਲੋਂ ਵੀ ਜਰੇ ਨੇ ਉਫਤਾ ਜਰੇ ਨੇ ਇੰਤਜ਼ਾਮ ਕੀਤੇ ਗਏ ਨੇ ਲੰਗਰ ਭਣਾਰੇ ਦੀ ਹਰ ਇੱਕ ਵਿਵਸਥਾ ਦੇ ਜਰੀਏ ਉਹ ਪੂਰੀਆਂ ਕੀਤੀਆਂ ਗਿਆ ਨੇ ਸੋ ਵੀਡੀਓ ਨੂੰ ਵੱਤਵਾ ਸ਼ੇਅਰ ਕਰੋ ਕੈਮਰਾ ਪਰਸਨ ਨੂੰ ਪਵਣ ਕਰਵਾ ਦਰ ਨਾਲ ਲੱਕੀ ਰਾਜਪੂਤ ਪਟਾਵਾ